ਸੋ rajvir jawanda ਦੇ ਨਿਮਿਤ ਅੱਜ ਉਹ ਅੰਤਿਮ ਅਰਦਾਸ ਪਿੰਡ ਪੌਣਾ ਦੇ ਵਿੱਚ ਕੀਤੀ ਜਾ ਰਹੀ ਹੈ। ਸਿੱਧੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਕਿ ਅ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿ ਲੋਕ ਹੈਗੇ ਨੇ ਆਪਣੇ ਮਰਹੂਮ ਗਾਇਕ rajvir jawanda ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ। ਪਰ ਜੇਕਰ ਆਪਾਂ ਅ, ਪੂਰੇ ਅਰੇਂਜਮੈਂਟਸ ਦੀ ਗੱਲ ਕਰੀਏ ਤਾਂ ਬਹੁਤ ਹੀ ਸੁਚੱਜੇ ਢੰਗ ਦੇ ਵੱਲੋਂ ਸਾਥੀ ਕਲਾਕਾਰਾਂ ਦੇ ਵੱਲੋਂ ਇੱਥੇ ਪ੍ਰਬੰਧ ਕੀਤੇ ਗਏ ਨੇ। ਇਹ ਦੇਖੋ, ਮੇਨ ਐਂਟਰੀ ਪੁਆਇੰਟ ਹੈ। ਮੇਨ ਐਂਟਰੀ ਦੇ ਪੁਆਇੰਟ ਦੇ ਨਾਲ ਹੀ ਬਕਾਇਦਾ ਇੱਕ ਜੋੜਾ ਘਰ ਬਣਾਇਆ ਗਿਆ, ਇੱਕ ਇਸ ਪਾਸੇ ਤੇ ਇੱਕ ਜਿਹੜਾ ਕਿ ਐਂਟਰੀ ਪੁਆਇੰਟ ਦੇ ਦੂਸਰੇ ਪਾਸੇ, ਦੋਨਾਂ ਦੋ ਪਾਸੇ ਜਿਹੜੇ ਕਿ ਐਂਟਰੀ ਦਿੱਤੀ ਗਈ ਹੈ, ਜਿੱਥੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਹੈਗੇ ਨੇ ਲੋਕ ਆ ਰਹੇ ਨੇ। ਉਸੇ ਤਰ੍ਹਾਂ ਦੇ ਨਾਲ ਜੋ ਵੀ ਜੋੜੇ ਨੇ ਇੱਥੇ ਇਹ ਪੋਲੀਥੀਨ ਦੇ ਵਿੱਚ ਪਾ ਕੇ ਬਕਾਇਦਾ ਟੋਕਨ ਦਿੱਤਾ ਜਾਂਦਾ ਤੇ ਫਿਰ ਇਹ ਅੱਗੇ ਜਿਹੜਾ ਕੀ ਹੈਗਾ ਆ ਮੈਟਲ ਡਿਟੈਕਟਰ ਦੇ ਜ਼ਰੀਏ ਜਿਹੜਾ ਕੀ ਹੈਗਾ ਹੈ, ਅ, ਬਕਾਇਦਾ ਸਿਕਿਉਰਿਟੀ ਪਰਪਸ ਦੇ ਨਾਲ ਕੱਲੇ ਕੱਲੇ ਦੀ ਜਿਹੜੀ ਕੀ ਹੈਗੀ ਆ ਉਹ ਅ, ਕਹਿ ਸਕਦੇ ਆ ਕਿ ਮੈਟਲ ਡਿਟੈਕਟਰ ਦੇ ਜ਼ਰੀਏ ਅ, ਪੂਰੀ ਜਿਹੜੀ ਕੀ ਹੈ ਤਲਾਸ਼ੀ ਲੈ ਜਾਣ ਤੋਂ ਬਾਅਦ ਅੱਗੇ ਜਿਹੜਾ ਕਿ ਉਹਨਾਂ ਨੂੰ ਜਾਣ ਦਿੱਤਾ ਜਾਂਦਾ। ਤੁਹਾਨੂੰ ਯਾਦ ਹੋਣਾ ਕਿ ਜਦੋਂ rajvir jawanda ਦੇ ਨਿਮਿਤ ਅ, ਉਹਨਾਂ ਦਾ ਅ, ਅੰਤਿਮ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਦਾ ਕ੍ਰਿਮੇਸ਼ਨ ਹੋਇਆ ਸੀ, ਉਸ ਸਮੇਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੀ ਹੈ ਅ, ਕੁਝ ਸਮਾਜ ਵਿਰੋਧੀ ਅਨਸਰਾਂ ਦੇ ਵੱਲੋਂ ਮੋਬਾਈਲ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਅ, ਦਿੱਤਾ ਗਿਆ ਸੀ। ਸੋ ਕੁਝ ਜਿਹੜੇ ਕਿ ਪਿੰਡ ਦੇ ਨੌਜਵਾਨ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਆਪ ਮੁਹਾਰੇ ਇੱਥੇ ਜਿਹੜੀ ਕਿ ਉਹ ਅ, ਸੇਵਾ ਕੀਤੀ ਜਾ ਰਹੀ ਹੈ ਤੇ ਇਹ ਸੇਵਾ ਕੀਤੀ ਜਾ ਰਹੀ ਹੈਗੀ ਹੈ। ਤੇ ਅਜਿਹੇ ਦੇ ਵਿੱਚ ਦੇਖੋ ਅ, ਕਿੰਨਾ ਵੱਡਾ ਇੱਥੇ ਜਿਹੜਾ ਕੀ ਹੈਗਾ ਆ ਅ, ਪੁਲਿਸ ਫੋਰਸ ਲਗਾਈ ਗਈ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਦੋਂ ਐਡੇ ਵੱਡੇ ਕਲਾਕਾਰ ਦੀ ਸਦੀਵੀ ਵਿਛੋੜਾ ਹੁੰਦਾ ਤਾਂ ਫਿਰ ਜ਼ਾਹਰ ਜਿਹੀ ਗੱਲ ਹੈ ਕਿ ਦੁੱਖ ਅ, ਸਾਰਿਆਂ ਨੂੰ ਹੁੰਦਾ ਹੈ। ਤਾਂ ਫਿਰ ਬਹੁਤ ਸਾਰੇ ਜਿਹੜੇ ਕਿ ਹੈਗੇ ਨੇ ਅ, ਪੰਜਾਬ ਦੇ ਜਿਹੜੇ ਕਿ ਇਸ ਅ, ਨੌਜਵਾਨ ਗੱਭਰੂ ਜਿਸ ਨੇ ਆਪਣੀ ਬੁਲੰਦ ਆਵਾਜ਼ ਦੀ ਬਦੌਲਤ ਬਹੁਤ ਨਾਮਨਾ ਖੱਟਿਆ। ਪਰ ਇੱਕ ਖਾਸ ਤਸਵੀਰ ਇੱਥੇ ਇਹ ਦੇਖਣ ਨੂੰ ਮਿਲੀ ਹੈ ਕਿ ਇੱਕ ਨੌ ਇੱਕ ਕਹਿ ਸਕਦੇ ਹਾਂ ਕਿ ਮੁੰਡਾ ਹੈਗਾ, rajvir jawanda ਦੀ ਤਸਵੀਰ ਸਕੈਚ ਦੇ ਜ਼ਰੀਏ ਉਸ ਦੇ ਵੱਲੋਂ ਬਣਾਈ ਗਈ ਆ। ਬਾਈ, ਕੀ ਨਾਮ ਆ ਤੇਰਾ?
ਸ਼ਰਨਜੀਤ ਸਿੰਘ।
ਸ਼ਰਨਜੀਤ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਖੁਰਲਾਪੁਰ, ਜ਼ਿਲ੍ਹਾ ਜਲੰਧਰ ਦਾ।
ਜਲੰਧਰ ਤੋਂ ਅੱਜ ਸਪੈਸ਼ਲ ਇਹਦੇ ਵਾਸਤੇ ਆਏ ਹੋ?
ਹਾਂਜੀ।
ਓਕੇ, ਤੇ ਆ ਖੁਦ ਤੁਸੀਂ ਪੇਂਟਿੰਗ ਬਣਾਈ ਹੈ ਉਹਦੀ?
ਹਾਂਜੀ, ਮੈਂ ਖੁਦ ਬਣਾਈ ਹੈ।
ਸੋ ਕਦੋਂ ਤੋਂ ਤੁਹਾਨੂੰ ਯਾਨੀ ਕਿ rajvir jawanda ਦੇ ਨਾਲ ਇੰਨਾ ਲਗਾਵ ਹੋਇਆ? ਕਿਹੜੇ ਗੀਤ ਗੀਤ ਸੁਣੇ ਉਹਦੇ ਕੋਈ?
ਹਾਂਜੀ।
ਕਿਹੜਾ ਗ- ਗਾਣਾ ਫੇਵਰੇਟ ਤੁਹਾਡਾ?
ਮਾਂ ਵਾਲਾ ਉਹਦਾ।
ਕੋਈ ਦੋ ਬੋਲ ਯਾਦ ਹੈ ਤੁਹਾਨੂੰ?
ਨਹੀਂ, ਹੁਣ ਤਾਂ ਨਹੀਂ ਇਸ ਵੇਲੇ।
ਯਾਦ ਹੈ। ਸੋ ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ rajvir jawanda ਦੀ ਤੁਸੀਂ ਫੋਟੋ ਫੜੀ ਹੋਈ ਹੈ ਹੱਥ ਦੇ ਵਿੱਚ ਸ਼ਰਧਾਂਜਲੀ ਦੇਣ।
ਹਾਂਜੀ।
ਇਕੱਲੇ ਆਏ ਹੋ ਜਾਂ ਕੋਈ ਨਾਲ ਆਇਆ?
ਮੇਰੇ ਪਾਪਾ ਤੇ ਦੀਦੀ ਨਾਲ ਆਏ।
ਪਾਪਾ ਤੇ ਬੀਬੀ। ਕੋਈ ਖਾਸ ਰਿਸ਼ਤੇਦਾਰੀ ਤਾਂ ਨਹੀਂ ਹੈ, ਸਿਰਫ ਇੱਕ ਭਰਾਵਾਂ ਭਰਾਵਾਂ ਵਰਗਾ ਇੱਕ ਕਹਿ ਸਕਦੇ ਹਾਂ ਕਿ ਹਾਣੀ ਸੀਗਾ।
ਹਾਂਜੀ, ਭਰਾ ਬਣ ਗਈ ਸੀ।
ਹਾਂ, ਬਾਕੀ ਜਦੋਂ ਇਹ ਦੇਖੋ ਕਿ ਛੋਟੇ ਤੋਂ ਲੈ ਕੇ ਉਮਰ ਦਰਾਜ਼ ਲੋਕ ਵੀ ਜਿਹੜੇ ਹੈਗੇ ਨੇ ਇੱਥੇ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਦੇ। ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਤੇ ਤੁਹਾਨੂੰ ਭੋਗ ਦਾ ਸੱਦਾ ਗਿਆ ਸੀ ਜਾਂ ਕਿੱਦਾਂ ਆਪ ਹੀ ਤੁਸੀਂ?
ਨਹੀਂ, ਸੱਦਾ ਨਹੀਂ, ਇਨ- ਇਨਸਾਨੀਅਤ ਤੌਰ ਤੇ ਬਹੁਤ ਨਾਈਸ ਬੰਦੇ ਸੀ।
ਇਨਸਾਨੀਅਤ
ਹਾਂ, ਬ- ਬਹੁਤ ਵਧੀਆ ਤੇ ਉਹਨਾਂ ਦੇ ਗੀਤ ਵੀ ਬਹੁਤ ਕਾਫੀ ਫੇਮਸ ਗੀਤ ਆ ਤੇ ਵਧੀਆ ਨੇ, ਬਹੁਤ ਵਧੀਆ।
ਹਾਂ, ਹੂੰ,
ਉਹਨਾਂ ਦਾ ਪਿਆਰ ਹੀ ਖਿੱਚ ਲਿਆ।
ਪਿਆਰ ਖਿੱਚ ਕੇ, ਬਾਕੀ ਇਹ ਪਿਆਰ ਹੀ ਹੈ ਜੋ ਐਡੇ ਵੱਡਾ ਇੱਥੇ ਹਜੂਮ ਹੁਮੜਿਆ ਹੋਇਆ।
ਹਾਂ, ਬਿ- ਬਿਲਕੁਲ ਜੀ, ਬਿਲਕੁਲ, ਹਾਂਜੀ।
ਹੂੰ, ਸੋ ਦੇਖੋ, ਇੱਕ ਵੱਖਰੀ ਗਲ- ਗਾਇਕੀ ਕੀਤੀ। ਅੱਜ ਕੱਲ੍ਹ ਤਾਂ ਲੱਚਰਤਾ ਦੇ ਸਿਰ ਤੇ ਲੋਕ ਵਿਊ ਖੜਦੇ, ਪਰ ਇਸਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ।
ਪੰਜਾਬੀ ਮਾਂ ਬੋਲੀ ਤੇ ਹਾਂ ਬੋਲਿਆ।
ਹੂੰ
ਮੈਂ ਕੋਈ ਐਸਾ ਲੱਚਰ ਵਾਲਾ ਕੋਈ ਗੀਤ ਬੋਲਿਆ ਨਹੀਂ ਕਿ ਨਾ ਕੋਈ ਹੈ ਹੀ ਹੈ।
ਹੂੰ ਸੋ ਬਾਕੀ ਇਹੀ ਜਿਹੜੀ ਕੀ ਗੱਲ ਹੈਗੀ ਆ, ਇਹ ਦੇਖੋ, ਹਲੇ ਵੀ ਬੇਸ਼ੱਕ ਪੰਡਾਲ ਪੂਰਾ ਭਰ ਚੁੱਕਿਆ ਹੈਗਾ, ਪਰ ਹਲੇ ਵੀ ਉਹ ਦੂਰ ਤੱਕ ਦੇਖੋ, ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਹੈ, ਲੋਕਾਂ ਦੇ ਆਉਣ ਦਾ ਸਿਲਸਿਲਾ ਬਾਦਸਤੂਰ ਜਾਰੀ ਹੈ।
ਹਾਂਜੀ।
ਸਭ ਤੋਂ ਵੱਖਰੀ ਗੱਲ ਪਤਾ ਕੀ ਹੈ? ਇੱਥੇ ਬਾਈ ਜਿਹੜੇ ਹੈਗੇ ਨੇ ਪਿੰਡ ਦੇ ਖੁਦ ਜਿਹੜੇ ਕਿ ਬੋਤਲਾਂ ਪਾਣੀ ਦੀਆਂ ਪੀਂਦੇ ਨੇ, ਉਹ ਗੰਦਗੀ ਨਾ ਫੈਲੇ, ਨਾਲ ਦੀ ਨਾਲ ਉਸ ਨੂੰ ਸਮੇਟਿਆ ਜਾ ਰਿਹਾ। ਬਾਪੂ ਜੀ, ਐਸੇ ਪਿੰਡ ਦੇ ਹੋ?
ਨਹੀਂ ਜੀ, ਰਾਏਕੋਟ ਆ ਪਿੰਡ ਸਾਡਾ।
ਰਾਏਕੋਟ ਤੋਂ ਆਏ ਹੋ, ਸੇਵਾ ਕਰ ਰਹੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਮਾਨਵਤਾ ਦੀ ਸੇਵਾ ਸਭ ਤੋਂ ਉੱਚੀ ਹੁੰਦੀ ਹੈ, ਇਨਸਾਨੀਅਤ ਹੀ ਹੈ ਜਿਹੜਾ ਕਿ ਅੱਜ ਇੱਥੇ ਲੋਕ ਪਹੁੰਚੇ ਹੋਏ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਕਿੰਨੇ ਕੁ ਹੁਣ ਤੱਕ ਜਿਹੜੇ ਕਿ ਲੋਕ ਇੱਥੇ ਪਹੁੰਚ ਚੁੱਕੇ, ਆਈਡੀਆ ਕੋਈ?
ਹੋਊਗਾ ਵੀਹ ਪੱਚੀ ਹਜ਼ਾਰ ਬੰਦਾ ਜੀ।
ਵੀਹ ਪੱਚੀ ਹਜ਼ਾਰ ਬੰਦਾ ਹੋਊ।
ਹਾਂਜੀ।
ਜ਼ਾਹਰ ਜਿਹੀ ਗੱਲ ਹੈ ਕਿ ਫਿਰ ਪ੍ਰਬੰਧ ਵੀ ਉੱਦਾਂ ਦੇ ਚਾਹੀਦੇ ਨੇ।
ਹਾਂਜੀ ਹਾਂਜੀ, ਪ੍ਰਬੰਧ ਤਾਂ ਬਹੁਤ ਵਧੀਆ ਜੀ।
ਬਾਈ ਆਹ ਦੇਖੋ ਵਲੰਟੀਅਰ ਬਾਈ ਜੀ, ਅੱਗੇ ਦੇਖੋ, ਭੋਗ ਅਤੇ ਅੰਤਿਮ ਅਰਦਾਸ rajvir jawanda, ਇਹ ਪਿੰਡ ਵੱਲੋਂ ਸੇਵਾ ਲਈ ਗਈ ਹੈ?
ਹਾਂਜੀ, ਪਿੰਡ ਵੱਲੋਂ ਲਈ।
ਪਿੰਡ ਵੱਲੋਂ। ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ, ਇੱਥੋਂ ਦੇ ਰਹਿਣ ਵਾਲੇ।
ਤੋ ਬਾਈ ਜੀ, ਕਿੰਨੇ ਕੁ ਜਿਹੜੇ ਕਿ ਹੈਗੇ ਨੇ ਤੁਸੀਂ ਇੱਥੇ ਸੇਵਾਦਾਰ ਅੱਜ ਜਿਹੜੇ ਕਿ ਲਾਏ ਨੇ?
ਅਸੀਂ ਹੋਵਾਂਗੇ ਜੀ ਪੰਜਾਹ ਸੱਠ ਸੱਤਰ ਜਾਣੇ ਅਸੀਂ, ਹਾਂ, ਪਿੰਡੋਂ ਪਿੰਡ ਲਿਓ ਜੀ ਆਪਣੇ।
ਪੰਜਾਹ ਸੱਠ ਸੱਤਰ ਜਾਣੇ, ਕਿਉਂਕਿ ਇਹ ਲੋੜ ਵੀ ਸੀਗੀ, ਕਿਉਂਕਿ ਐਡਾ ਵੱਡਾ ਇਕੱਠ ਸਾਹਮਣਾ ਕੋਈ ਆਮ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਠੀਕ ਹੈ ਜੀ, ਹਾਂਜੀ।
ਹੋਰ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਹੋਰ ਸਾਰਾ ਪ੍ਰਬੰਧ ਕੀਤਾ ਹੈ ਜੀ। ਇੱਧਰ ਪਾਰਕ, ਆਪਣੇ ਸਕੂਲ 'ਚ ਪਾਰਕ ਆ, ਸਾਰੇ ਪ੍ਰਬੰਧ ਹੋਏ ਆ ਜੀ।
ਹੂੰ
ਬਾਥਰੂਮ ਵਗੈਰਾ ਸਭ ਕੁਛ ਪ੍ਰਬੰਧ ਹੈ ਜੀ ਸਾਰੇ।
ਸੋ ਕਮੇਟੀ ਦੇ ਵੱਲੋਂ ਹੁਣ ਜਿਹੜੀ ਕਿ ਪੰਚਾਇਤ ਹੈ ਕੁਝ ਆਪਣੇ ਪੱਧਰ ਦੇ ਉੱਪਰ rajvir jawanda ਨੂੰ ਲੈ ਕੇ ਕਰ ਰਹੀ ਹੈ, ਜਿਵੇਂ ਕਿ ਜਦੋਂ ਅੰਤਿਮ ਸੰਸਕਾਰ ਅਸੀਂ ਯਾਦਗਾਰ ਬਣਾਉਣ ਦਾ ਜ਼ਿਕਰ ਹੋਇਆ ਸੀ, ਉਸ ਸੰਬੰਧੀ ਕੋਈ ਹਲੇ ਚਰਚਾ ਹੋਈ ਹੈ?
ਇੱਦਾਂ ਦਾ ਪਤਾ ਨਹੀਂ ਜੀ।
ਹਾਂ, ਚਲੋ ਬਾਕੀ ਇਹ ਸੇਵਾਦਾਰ ਜਿਹੜੇ ਹੈਗੇ ਨੇ ਆਪ ਮੁਹਾਰੇ ਕਰ ਰਹੇ ਨੇ ਬਕਾਇਦਾ। ਜਿੰਨੇ ਵੀ ਲੋਕ ਆ ਰਹੇ ਨੇ ਇਕੱਲੇ ਇਕੱਲੇ ਦੇ ਹੱਥ ਧਵਾਏ ਜਾ ਰਹੇ ਨੇ, ਦੂਰੋਂ ਆਏ ਨੂੰ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ, ਭਾਵੇਂ ਛੋਟੇ ਛੋਟੇ ਬੱਚੇ ਹੋਣ ਜਾਂ ਫਿਰ ਲਗਾਤਾਰ ਜਿਹੜੀ ਕਿ ਇੱਥੇ ਪਾਣੀ ਦੇ ਬੋਤਲਾਂ ਦੀ ਸਪਲਾਈ ਵੀ ਕੀਤੀ ਜਾ ਰਹੀ ਹੈ, ਕਿਉਂਕਿ ਕੋਈ ਥੋੜ ਨਾ ਪਵੇ। ਦੂਜੀ ਤਸਵੀਰ ਉਹ ਤੁਹਾਨੂੰ ਲੰਗਰ ਹਾਲ ਦੀ ਦਿਖਾਵਾਂਗੇ। ਵੱਡੇ ਪੱਧਰ ਦੇ ਉੱਪਰ ਜਿਹੜੇ ਕਿ ਇੱਥੇ ਪ੍ਰਬੰਧ ਕੀਤੇ ਗਏ ਨੇ, ਖੁੱਲਾ ਪੰਡਾਲ ਜਿਹੜਾ ਕਿ ਹੈਗਾ ਆ ਉਹ ਲਗਾਇਆ ਗਿਆ, ਜਿੱਥੇ ਕਿ ਅਟੁੱਟ ਲੰਗਰ ਲਗਾਤਾਰ ਵਰਤਾਏ ਜਾ ਰਹੇ ਹਨ, ਕਿਉਂਕਿ ਖੁਦ ਜਿਹੜਾ ਕਿ ਹੈਗਾ ਆ ਜਿਹੜੇ ਕਿ ਰਾਜਵੀਰ ਦੇ ਉਹਨਾਂ ਦੇ ਸਾਥੀ ਕਲਾਕਾਰ ਨੇ, ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਤਕਰੀਬਨ ਤਕਰੀਬਨ ਸੱਤਰ ਤੋਂ ਸੱਤਰ ਹਜ਼ਾਰ ਤੋਂ ਇੱਕ ਲੱਖ ਬੰਦੇ ਦੇ ਪਹੁੰਚਣ ਦਾ ਇੱਥੇ ਜੋ ਆਈਡੀਆ ਲਗਾਇਆ ਗਿਆ ਸੀ। ਸੋ ਹੁਣ ਤੱਕ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਵੀ ਚੁੱਕੇ ਨੇ। ਸੋ ਉਹਨਾਂ ਦੇ ਲਈ ਲੰਗਰ ਦਾ ਵੀ ਪੂਰਾ ਇੰਤਜ਼ਾਮ ਕੀਤਾ ਗਿਆ। ਇਹ ਜਿਹੜੀਆਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ। ਸੋ ਮਾਤਾ ਜੀ ਅੱਜ ਇੱਥੇ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਹੈਗੇ ਹੋ, ਤੇ ਕੁਝ ਬਾਕੀ ਜਦੋਂ ਅਜਿਹੀ ਔਖੀ ਘੜੀ ਹੁੰਦੀ ਹੈ ਤਾਂ ਫਿਰ ਅਲਫਾਜ਼ ਜਿਹੜੇ ਕਿ ਉਹ ਨਾ ਕਾਫੀ ਹੋ ਜਾਂਦੇ ਨੇ। ਇੱਧਰ ਜਿਹੜਾ ਕਿ ਚਾਹ ਪਾਣੀ ਦਾ ਅਰੇਂਜਮੈਂਟ ਰੱਖਿਆ ਹੈ ਤੇ ਦੂਜੇ ਪਾਸੇ ਜਿਹੜਾ ਕੀ ਹੈਗਾ ਆ ਉਹ ਤੁਹਾਨੂੰ ਦੂਰ ਤੱਕ ਨਜ਼ਰ ਆਉਂਦੀ ਹੋਣੀ ਹੈ ਕਿ ਰੋਟੀ ਜਿਹੜੇ ਕੀ ਹੈਗਾ ਆ ਉਸ ਦਾ ਪ੍ਰਬੰਧ ਕੀਤਾ ਗਿਆ, ਜਿਹਨਾਂ ਰੋਟੀ ਖਾਣੀ ਹੈ, ਲੰਗਰ ਛਕਣਾ, ਉਹ ਉੱਧਰ ਬੈਠ ਕੇ ਜਿਹੜੇ ਕੀ ਹੈਗੇ ਨੇ ਬਕਾਇਦਾ ਸੈਲਫ ਸਰਵਿਸ, ਯਾਨੀ ਕਿ ਖੁਦ ਆਪਣੇ ਹੱਥੀਂ ਪਾਓ ਜੋ ਕੁਝ ਵੀ ਖਾਣਾ ਹੈ, ਤਾਂ ਫਿਰ ਨੀਚੇ ਬੈਠ ਕੇ ਗੁਰੂ ਦਾ ਲੰਗਰ ਜਿਹੜਾ ਕਿ ਛਕਿਆ ਜਾ ਸਕਦਾ ਹੈ। ਤੇ ਹੁਣ ਨਾਲ ਦੀ ਨਾਲ ਤੁਹਾਨੂੰ ਲਾਈਵ ਤਸਵੀਰਾਂ ਇਹ ਵੀ ਦਿਖਾਵਾਂਗੇ ਕਿ ਪੁਲਿਸ ਦੇ ਜਿਹੜੇ ਕੀ ਹੈਗੇ ਨੇ ਜਵਾਨ ਲਗਾਤਾਰ ਆਪਣੀ ਡਿਊਟੀ ਕਰ ਰਹੇ ਨੇ। ਇਕੱਲੇ ਲੁਧਿਆਣਾ ਤੋਂ ਹੀ ਨਹੀਂ, ਸਗੋਂ ਪੂਰੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਭਾਵੇਂ ਉਹ ਜਲੰਧਰ, ਮੁਕਤਸਰ, ਅੰਮ੍ਰਿਤਸਰ, ਵੱਖ-ਵੱਖ ਥਾਵਾਂ ਤੋਂ ਪੰਜ ਸੌ ਦੇ ਕਰੀਬ ਜਿਹੜਾ ਕਿ ਪੁਲਿਸ ਮੁਲਾਜ਼ਮ ਹੈ ਉਹ ਇੱਥੇ ਸਿਕਿਉਰਿਟੀ ਦੇ ਲਈ ਲਗਾਇਆ ਗਿਆ। ਕੱਲਾ ਕੱਲਾ ਜਿਹੜਾ ਕਿ ਤੁਹਾਨੂੰ ਐਂਟਰੀ ਪੁਆਇੰਟ ਹੋਵੇ, ਹਰੇਕ ਦੇ ਉੱਪਰ ਤੁਹਾਨੂੰ ਜਵਾਨਾਂ ਦੀ ਤੈਨਾਤੀ ਨਜ਼ਰ ਆਊਗੀ, ਕਿਉਂਕਿ ਜਦੋਂ ਵੱਡੇ ਇਕੱਠ ਨੂੰ ਸੰਭਾਲਣਾ ਹੋਵੇ ਤਾਂ ਪ੍ਰਬੰਧ ਉਸੇ ਤਰ੍ਹਾਂ ਦੇ ਨਾਲ ਕੀਤੇ ਜਾਣਾ ਵੀ ਜਾਇਜ਼ ਹੁੰਦੇ ਨੇ। ਤੇ ਹੁਣ ਜਿਹੜਾ ਕੀ ਹੈਗਾ rajvir jawanda ਦੇ ਲਗਾਤਾਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਸਿਲਸਿਲਾ ਜਾਰੀ ਹੈ। ਸਾਥੀ ਕਲਾਕਾਰ ਪਹੁੰਚ ਰਹੇ ਹੈਗੇ ਨੇ, ਨਾਮਵਰ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਭਾਵੇਂ ਉਹ ਸਿਆਸਤਦਾਨ ਨੇ ਜਾਂ ਫਿਰ ਵਪਾਰਕ ਉਦਯੋਗਪਤੀ ਹੈਗੇ ਨੇ। ਹਰੇਕ ਜਿਹੜਾ ਕਿ rajvir jawanda ਨੂੰ ਪਿਆਰ ਕਰਦਾ ਹੈ, ਚਾਹੁੰਦਾ ਹੈ, ਉਹਨਾਂ ਦਾ ਪ੍ਰਸ਼ੰਸਕ ਹੈ, ਉਹਨਾਂ ਦੇ ਗੀਤਾਂ ਨੂੰ ਪਿਆਰ ਕਰਦਾ, ਉਹਦੇ ਬੋਲਾਂ ਨੂੰ ਪਿਆਰ ਕਰਦਾ, ਉਹਦੀ ਕਲਮ ਦੇ ਵਿੱਚੋਂ ਨਿਕਲੇ ਨਿਕਲੇ ਹੋਏ ਕੱਲੇ ਕੱਲੇ ਅਲਫਾਜ਼ ਨੂੰ ਪਿਆਰ ਕਰਦਾ, ਅੱਜ ਉਸ ਦੀ ਵਿਦਾਇਗੀ ਨੂੰ ਲੈ ਕੇ, ਉਸ ਦੇ ਨਿਮਿਤ ਅੰਤਿਮ ਭੋਗ ਨੂੰ ਲੈ ਕੇ ਹਰੇਕ ਦਾ ਮਨ ਉਦਾਸ ਹੈ। ਹਰ ਕੋਈ ਇੱਥੇ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਿਹਾ।
ਦੇਖੋ, ਆਪਣੇ ਉਸ ਅਜ਼ੀਜ਼, ਉਸ ਰੰਗਲੇ ਸੱਜਣ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨ ਲਈ ਇੱਥੇ ਪਹੁੰਚੇ ਹਾਂ ਉਹਨਾਂ ਦੇ ਪਿੰਡ। ਸੱਚ ਪੁੱਛਦੇ ਹੋ, ਇੰਨਾ ਕੁ ਮਨ 'ਚ ਅਫਸੋਸ ਹੈ ਕਿ ਜਿਹੜਾ ਬੱਚਾ ਤੁਹਾਡੇ ਕੋਲੇ ਕੰਮ ਕਰ ਚੁੱਕਿਆ ਹੋਵੇ ਤੇ ਉਹ ਚੜ੍ਹਦੀ ਉਮਰੇ ਰੁਖਸਤ ਹੋ ਜੇ, ਉਹ ਇਕੱਲਾ ਅਫਸੋਸ ਉਹਦੇ ਪਰਿਵਾਰ ਨੂੰ ਨਹੀਂ ਹੁੰਦਾ, ਪੂਰੇ ਸਮਾਜ ਨੂੰ ਹੁੰਦਾ। ਸੋ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਨ ਪਹੁੰਚੇ ਹਾਂ। ਹਜ਼ਾਰਾਂ ਦੀ ਗਿਣਤੀ 'ਚ ਲੋਕ ਅੱਜ ਪਿੰਡ 'ਚ ਉਹਨੂੰ ਸ਼ਰਧਾਂਜਲੀ ਅਰਪਣ ਕਰਨ ਆ ਰਹੇ ਨੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਤੇ ਉਹਨਾਂ ਦੀ ਬੱਚੀ ਨੂੰ ਬਲ ਬਖਸ਼ੇ ਕਿ ਉਹ ਇਸ ਸਦਮੇ ਨੂੰ ਸਹਿ ਸਕਣ।
ਜੋ ਅੱਜ ਅਸੀਂ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਆ ਕੇ ਸ਼ਰੀਕ ਹੋਏ ਹਾਂ। ਰੱਬ ਨਾ ਕਰੇ ਕਦੇ ਸਾਨੂੰ ਇਹੋ ਜਿਹਾ ਮੌਕਾ ਮਿਲੇ ਕਿ ਅਸੀਂ ਕਿਸੇ ਦੇ ਇਹੋ ਜਿਹੇ ਦੁੱਖ ਦੇ ਵਿੱਚ ਸ਼ਰੀਕ ਹੋਈਏ।
ਦੇਖੋ, ਅੱਜ ਅਸੀਂ ਇਸ ਭੋਗ ਤੇ ਆਏ ਹਾਂ, ਹਨਾ, ਅਸੀਂ ਸ਼ਾਮ ਨੂੰ ਆਪਣੇ ਘਰਾਂ ਘਰਾਂ ਨੂੰ ਸਭ ਨੇ ਚਲੇ ਜਾਣਾ ਹੈ, ਹਨਾ, ਪਰ ਉਸ ਮਾਂ ਨੂੰ ਕਿਵੇਂ ਸਕੂਨ ਮਿਲੇਗਾ, ਹਨਾ, ਜਿਹਦੀਆਂ ਅੱਖਾਂ ਉਡੀਕਦੀਆਂ ਰਹਿ ਗਈਆਂ। ਕਹਿੰਦੇ ਪੁੱਤਾਂ ਦੇ ਰੋਗ ਤਾਂ ਇੰਨੇ ਬੁਰੇ ਹੁੰਦੇ ਨੇ ਨਾ ਜੀ, ਮਾਂ ਮਰਨ ਤੋਂ ਬਾਅਦ ਵੀ ਨਾ ਮੜੀਆਂ ਵੀ ਤੜਫਦੀਆਂ ਨੇ ਵੀ ਹਾਏ ਮੇਰਾ ਜਵਾਨ ਪੁੱਤ ਚਲਿਆ ਗਿਆ ਸੀ ਮੈਨੂੰ ਛੱਡ ਕੇ। ਰੱਬ ਨਾ ਕਰੇ ਜੀ ਕਿਸੇ ਮਾਂ ਨੂੰ ਐਸਾ ਕੋਈ ਦਿਨ ਦੇਖਣਾ ਪਵੇ, ਰੱਬ ਨਾ ਕਰੇ ਕਿਸੇ ਬੱਚਿਆਂ ਨੂੰ ਐਸਾ ਦਿਨ ਦੇਖਣਾ ਪਵੇ ਕਿ ਉਹਨਾਂ ਦਾ ਪਿਓ ਉਹਨਾਂ ਦੀ ਅੱਖਾਂ ਦੇ ਉਹਲੇ ਹੋ ਜੇ ਜੀ। ਬਹੁਤ ਦੁੱਖ ਦੀ ਘੜੀ ਹੈ ਜੀ। ਬਸ ਪਰਮਾਤਮਾ ਪਰਿਵਾਰ ਨੂੰ, ਬੱਚਿਆਂ ਨੂੰ ਬਸ ਉਹਦਾ ਭਾਣਾ ਬਸ ਮੰਨਣ ਦਾ ਬਲ ਬਖਸ਼ੇ ਜੀ।
ਸੋ rajvir jawanda ਦੇ ਨਿਮਿਤ ਜਦੋਂ ਅੰਤਿਮ ਅਰਦਾਸ ਹੋ ਰਹੀ ਹੈ ਤਾਂ ਬਾਈ ਜਿਹੜੇ ਕਿ ਅ, ਰੇਸ਼ਮ ਹੈਗੇ ਨੇ, ਉਹ ਖੁਦ ਇੱਥੇ ਸੇਵਾ ਕਰ ਰਹੇ ਨੇ। ਬਾਈ ਜੀ, ਬੇਹੱਦ ਦੁੱਖ ਦੀ ਘੜੀ ਆ ਅੱਜ ਆਪਣੇ ਹੀ ਸਾਥੀ ਦੇ ਇਸ ਤਰ੍ਹਾਂ ਦੇ ਨਾਲ ਭੋਗ ਦੇ ਵਿੱਚ ਸ਼ਾਮਲ ਹੋਣਾ ਪੈ ਰਿਹਾ।
ਹਾਂਜੀ, ਮਨ ਬੜਾ ਉਦਾਸ ਹੈ, ਸਮਝ ਨਹੀਂ ਆਉਂਦਾ ਕਿ ਕਿੱਦਾਂ ਹੌਸਲਾ ਆਪਣੇ ਆਪ ਨੂੰ ਦਈਏ, ਕਿੱਦਾਂ ਬੱਚਿਆਂ ਨੂੰ ਦਈਏ, ਕਿੱਦਾਂ ਭੈਣ ਜੀ ਨੂੰ, ਕਿੱਦਾਂ ਮਾਤਾ ਜੀ ਨੂੰ ਹੌਸਲਾ ਦਈਏ।
ਹੂੰ ਹੂੰ
ਪਤਾ ਲੱਗਿਆ ਮੈਨੂੰ ਇਸੇ ਪਿੰਡ ਦੀ ਸਟੇਜ ਦੇ ਉੱਤੇ ਜਿੱਥੇ ਸੰਸਕਾਰ ਹੋਇਆ, ਉਹਨਾਂ ਨੇ ਪਹਿਲੀ ਵਾਰੀ ਪਰਫਾਰਮ ਕੀਤਾ ਸੀ।
ਹਾਂ
ਹੁਣ ਸੰਸਕਾਰ ਵੀ ਉੱਥੇ ਹੋਇਆ ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਆ।
ਹੂੰ
ਲਾਸਟ ਟਾਈਮ ਮੈਂ ਆਇਆ ਸੀ, ਅੱਜ ਫੇਰ ਮੈਨੂੰ ਨਹੀਂ ਪਤਾ ਸੀ ਇੱਦਾਂ ਆਉਣਾ ਪਏਗਾ। ਦੂਜੀ ਵਾਰ ਬਾਈ ਦੇ ਪਿੰਡ ਆਇਆ, ਪਰ ਰੋਂਦੇ ਆਏ ਆ ਬਾਈ ਦੁੱਖ।
ਹੂੰ ਬਾਈ ਜੀ, ਦੇਖਿਆ ਦਸ ਮਿੰਟ ਵੀ ਨਹੀਂ ਅੰਦਰ ਬੈਠਿਆ, ਮਨ 'ਚ ਕੁਝ ਹੋ ਰਿਹਾ ਕਿ ਇਸ ਤਰ੍ਹਾਂ ਦੇ ਨਾਲ ਆਪਣੇ ਸਾਥੀ ਦਾ ਚਲੇ ਜਾਣਾ ਤੇ ਮਨ ਭਾਵੁਕ ਹੈ,
ਮੈਂ ਬੈਠਾ ਸੀ ਅੰਦਰ, ਜਦੋਂ ਉਹਨਾਂ ਦੀ ਫੋਟੋ ਦੇਖੀ ਆ ਤਾਂ ਮੈਂ ਰੋਣ ਲੱਗ ਗਿਆ ਸੀ। ਮੈਂ ਉੱਠ ਕੇ ਬਾਹਰ ਆ ਗਿਆ।
ਅੱਖਾਂ ਨਮ ਹੋ ਗਿਆ।
ਫਿਰ ਆਪਾਂ ਜੋੜਿਆਂ ਦੀ ਸੇਵਾ ਕਰ ਰਹੇ ਹਾਂ ਤੇ ਮੈਂ ਕਿਹਾ ਜਲਦੀ ਸੇਵਾ ਕਰ ਲੈਂਦੇ ਹਾਂ ਜਿੰਨੀ ਹੋ ਸਕਦੀ ਹੈ।
ਹੂੰ ਸੋ ਬਾਈ ਜੀ, ਬਹੁਤ ਸਾਰੇ ਸਵਾਲ ਉੱਠ ਰਹੇ ਨੇ ਹੈਗੇ ਨੇ ਕਿ ਜਦੋਂ ਇਹ ਆਪਣੇ ਟੂਰ ਤੇ ਲੰਘੇ ਸੀ ਤਾਂ ਉਸ ਸਮੇਂ ਅ, ਜਿਹੜਾ ਕਿ ਕੈਮਰਾ ਸੀ ਉਹ ਉਹ ਕਿਉਂ ਨਹੀਂ ਔਨ ਕੀਤਾ ਗਿਆ ਹੈਗਾ। ਤਮਾਮ ਤਰ੍ਹਾਂ ਦੇ ਸਵਾਲ ਜਬ ਜਿਹੜੇ ਸਾਥੀ ਨਾਲ ਗਏ ਸੀ ਉਹ ਹੁਣ ਕਿਉਂ ਨਹੀਂ ਅੱਗੇ ਆ ਰਹੇ?
ਇਹ ਬਾਈ ਟੀ ਆਰ ਪੀ ਲਈ ਲੋਕੀ ਗੱਲਾਂ ਕਰੀ ਜਾਂਦੇ ਆ। ਨਾਲ ਦੇ ਮੁੰਡੇ ਮੈਂ ਦਸ ਦਿਨ ਹਸਪੀਟਲ 'ਚ ਦੇਖਿਆ, ਉਹ ਲੁੱਕ ਲੁੱਕ ਕੇ ਰੋਂਦੇ ਸੀਗੇ।
ਹੂੰ ਹੂੰ
ਗੋਪ੍ਰੋ ਕੈਮਰਾ ਲੱਗਿਆ ਸੀ, ਉਹ ਬੰਦਾ ਉਦੋਂ ਹੀ ਔਨ ਕਰਦਾ ਜਦੋਂ ਵਲੌਗ ਸ਼ੂਟ ਕਰਨਾ ਹੁੰਦਾ ਜਾਂ ਕੋਈ ਵਧੀਆ ਲੋਕੇਸ਼ਨ ਬੰਦੇ ਨੇ ਸ਼ੂਟ ਕਰਨੀ ਹੁੰਦੀ ਆ।
ਹਾਂ ਹੂੰ
ਉਹ ਕੈਮਰਾ ਤੇ ਉਹਦੀ ਮੈਮਰੀ ਵੀ ਘੱਟ ਹੁੰਦੀ ਹੈ। ਇਹ ਸਾਰੀਆਂ ਫਾਲਤੂ ਦੀਆਂ ਗੱਲਾਂ ਨੇ।
ਹੂੰ ਹੂੰ
ਨਾਲ ਦੇ ਮੁੰਡਿਆਂ ਨੇ ਬੈਸਟ ਐਫਰਟ ਕੀਤੇ ਆ ਤੇ ਉਹ ਆਪ ਸਦਮੇ ਦੇ ਵਿੱਚ।
ਸੋ ਬਾਈ, ਤੁਸੀਂ ਬਹੁਤ ਵਧੀਆ ਐਵੇਂ ਕੀ ਕੀਤਾ ਹੈਗਾ ਕਿ ਜੋ ਸ਼ੋਅ ਬੁੱਕ ਕੀਤੇ ਹੋਏ ਸੀ ਬਾਈ ਜੀ ਦੇ, ਉਹ ਤੁਸੀਂ ਖੁਦ ਯਾਨੀ ਕਿ ਅੱਗੇ ਆ ਕੇ ਉਸ ਪਹਿਲ ਕਦਮੀ ਨੂੰ ਵਧਾਇਆ।
ਹਾਂਜੀ, ਉਹ ਸਾਰੇ ਕਲਾਕਾਰ ਜਿੰਨੀਆਂ ਡੇਟਾਂ ਅਵੇਲੇਬਲ ਨੇ, ਕਾਫੀ ਡੇਟਾਂ ਬੁੱਕ ਵੀ ਨੇ ਤੇ ਉਹ ਰਲ ਕੇ ਲਾ ਰਹੇ।
ਹੂੰ ਸੋ ਰਲ ਕੇ ਬਹੁਤ ਬਹੁਤ ਮਿਹਰਬਾਨੀ।
Thank you ਬਾਈ।
ਸੋ ਬਾਕੀ ਇਹ ਜਿਹੜਾ ਕਿ ਹੈਗਾ ਆ ਸਮਾਂ ਅਜਿਹਾ ਹੈ ਕਿ ਔਖੀ ਘੜੀ ਦੇ ਵਿੱਚ ਜਦੋਂ ਬੇਹੱਦ ਨਾਜ਼ੁਕ ਜਿਹੜਾ ਕਿ ਟਾਈਮ ਹੋਵੇ, ਪਰਿਵਾਰ ਦੇ ਨਾਲ ਖੜਨਾ, ਇਹ ਕਿਸੇ ਕਹਿ ਸਕਦੇ ਹਾਂ ਕਿ ਇਹ ਆਪਣੇ ਜਾਣ ਤੋਂ ਬਾਅਦ ਜੋ ਸਹਾਰੇ ਦੀ ਲੋੜ ਹੁੰਦੀ ਹੈ ਉਹ ਜਿਹੜੇ ਕਿ ਸਾਥੀ ਕਲਾਕਾਰਾਂ ਦੇ ਵੱਲੋਂ ਨਿਭਾਇਆ ਜਾ ਰਿਹਾ। ਇਹ ਦੇਖੋ, ਜਿੰਨੇ ਵੀ ਇੱਥੇ ਗੈਸਟ ਆ ਰਹੇ ਹੈਗੇ ਨੇ ਉਹਨਾਂ ਦੇ ਵੱਲੋਂ ਅ, ਬਕਾਇਦਾ ਜਿਹੜਾ ਕਿ ਹੈਗਾ ਆ ਅ, ਹਰੇਕ ਦਾ ਜਿਹੜਾ ਕਿ ਅ, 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 ਸਵਾਗਤ ਕੀਤਾ ਜਾ ਰਿਹਾ। ਇਕੱਲੇ ਇਕੱਲੇ ਨੂੰ ਜਿਹੜੇ ਕਿ ਪਾਣੀ ਦੀ ਬੋਤਲ ਖੁਦ ਜਿਹੜੇ ਕਿ ਹੈਗੇ ਨੇ ਉਹ ਰੇਸ਼ਮ ਅਨਮੋਲ ਅ, ਫੜਾਉਂਦੇ ਹੋਏ ਨਜ਼ਰ ਆ ਰਹੇ, ਕਿਉਂਕਿ ਦੇਖੋ ਕਿ ਸਿਖਰ ਦੁਪਹਿਰ ਹੈ, ਬੇਸ਼ੱਕ ਮੌਸਮ ਦੀ ਤਬਦੀਲੀ ਆਈ ਹੈ, ਬਟ ਜਿਹੜਾ ਕਿ ਫਿਰ ਵੀ ਅ, ਕਹਿ ਸਕਦੇ ਹੈਗਾ ਆ ਕਿ ਅ, ਤਪਸ਼ ਜਿਹੜੀ ਕਿ ਇਹ ਮਹਿਸੂਸ ਕੀਤੀ ਜਾ ਸਕਦੀ ਹੈ। ਸੋ ਖੁੱਲਾ ਪੰਡਾਲ ਜਿਹੜਾ ਕਿ ਇੱਥੇ ਅ, ਲਗਾਇਆ ਗਿਆ ਹੈ। ਤਾਂ ਇੰਦਰਜੀਤ ਨਿੱਕੂ ਬਾਈ ਵੀ ਜਿਹੜੇ ਕਿ ਇੱਥੇ ਅ, ਪਹੁੰਚੇ ਹੋਏ ਹੈਗੇ ਨੇ। ਹੋਰ ਜਿਹੜੇ ਕਿ ਸਾਥੀ ਕਲਾਕਾਰ ਨੇ, ਉਹ ਵੀ ਆਪਣੇ ਸਾਥੀ ਕਲਾਕਾਰ ਨੂੰ ਹੁਣ ਸ਼ਰਧਾਂਜਲੀ ਦੇਣ ਦੇ ਲਈ ਅ, ਪਹੁੰਚ ਰਹੇ ਹੈਗੇ ਨੇ। ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਗਿਣ- ਜਿੱਥੇ ਤੱਕ ਵੀ ਤੁਹਾਡੀ ਗੱਡੀ ਨਿਗਾਹ ਜਾਂਦੀ ਹੋਊਗੀ, ਗੱਡੀਆਂ ਹੀ ਗੱਡੀਆਂ ਤਮਾਮ ਅ, ਖੜੀਆਂ ਜਿਹੜੀ ਕਿ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਅਤੇ ਫਿਰ ਜੋ ਪੰਜਾਬ ਦੇ ਇੱਕ ਅਨਮੋਲ ਹੀਰੇ ਦਾ ਇਸ ਤਰ੍ਹਾਂ ਦੇ ਨਾਲ ਚਲੇ ਜਾਣਾ ਇੱਕ ਵੱਡਾ ਘਾਟਾ ਹੈ, ਤੇ ਪਰਿਵਾਰ ਤਾਂ ਚਲੋ ਸਦਮੇ ਦੇ ਵਿੱਚ ਹੈ ਹੀ ਹੈ, ਜਿਹੜੇ ਕਿ ਹੋਰ ਸਾਥੀ ਕਲਾਕਾਰ ਨੇ ਉਹ ਵੀ ਕਾਫੀ ਜ਼ਿਆਦਾ ਨਮੋਸ਼ ਨੇ। ਹਰ ਇੱਕ ਦੀ ਜਿਹੜੀ ਕਿ ਅੱਖ ਹੈ ਉਹ ਨਮ ਨਮ ਨਜ਼ਰ ਆ ਰਹੀ ਹੈ। ਹੋਰ ਵੀ ਤੁਹਾਡੇ ਤੱਕ ਜਿਹੜੀ ਕਿ ਮੌਕੇ ਦੀਆਂ ਤਸਵੀਰਾਂ ਨੇ, ਹੋਰ ਜਿਹੜੇ ਕਿ ਸਾਥੀ ਕਲਾਕਾਰ ਨੇ, ਕੀ ਉਹਨਾਂ ਦੇ ਵਿਚਾਰ ਨੇ, ਉਹ ਵੀ ਪਹੁੰਚਾਉਣ ਦੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਦੇਖੋ ਕਿ ਅ, ਲਗਾਤਾਰ ਸਵੇਰ ਤੋਂ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਅ, ਪਹੁੰਚਣ ਦਾ ਸਿਲਸਿਲਾ ਬਾਦਸਤੂਰ ਅ, ਜਾਰੀ ਹੈਗਾ ਆ। ਅ, ਪਿੰਡ ਪੋਨਾ ਜੋ rajvir jawanda ਦਾ ਜੱਦੀ ਪਿੰਡ ਹੈ, ਉੱਥੋਂ ਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। rajvir jawanda ਨੂੰ ਸ਼ਰਧਾਂਜਲੀ ਦੇਣ ਦੇ ਲਈ ਪੰਜਾਬ ਭਰ ਤੋਂ ਹੀ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਤੋਂ ਜੋ ਉਹਦੇ ਫੈਨਸ ਨੇ ਅੱਜ ਇੱਥੇ ਸ਼ਰਧਾਂਜਲੀ ਅ, ਦੇਣ ਦੇ ਲਈ ਇੱਥੇ ਅ, ਪਹੁੰਚ ਰਹੇ ਹੈਗੇ ਨੇ। ਸੋ ਅੱਜ ਬੇਹੱਦ ਭਾਵੁਕ ਮਨ ਹੈ, ਅੱਖਾਂ ਹਰ ਕਿਸੇ ਦੀਆਂ ਨਮ ਨੇ ਅਤੇ ਹਰ ਕੋਈ ਜੋ ਆਪਣੇ ਮਰਹੂਮ ਗਾਇਕ ਨੂੰ ਸ਼ਰਧਾਂਜਲੀ ਦਿੰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਇਹ ਬਣਦਾ ਵੀ ਹੈ ਕਿਉਂਕਿ ਜਿਸ ਛੋਟੇ ਜਿਹੇ ਪਿੰਡ ਤੋਂ ਉੱਠ ਕੇ rajvir jawanda ਨੇ ਐਡੀ ਵੱਡੀ ਬੁਲੰਦੀ ਨੂੰ ਛੂਹਿਆ ਤੇ ਅੱਜ ਜਦੋਂ ਉਸ ਦੇ ਚਲੇ ਜਾਣ ਦੇ ਨਾਲ ਪੰਜਾਬ ਨੂੰ ਘਾਟਾ ਪਏ, ਸਗੋਂ ਪ੍ਰਸ਼ੰਸਕ ਵੀ ਉਹ ਵੀ ਜਿਹੜੇ ਕਿ ਅ, ਅੱਖਾਂ ਨਮ ਲੈ ਕੇ ਅੱਜ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ, ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰ ਰਹੇ ਨੇ।